The Sunday Show ਦੇ ਇਸ ਆਖਰੀ ਪੜਾਅ ਦੇ ਵਿੱਚ ਸਵਾਗਤ ਹੈ। ਅਸੀਂ ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਦਾਖਲ ਹੋਏ ਹਾਂ। ਸੋ ਗਿੱਲ ਸਾਹਿਬ, ਅਜਿਹੇ ਸਮੇਂ ਜਦੋਂ ਪੱਛਮੀ ਦੇਸ਼ਾਂ ਦਾ ਈਰਾਨ ਨਾਲ ਝਗੜੇ ਨੂੰ ਲੈ ਕੇ ਔਰ ਈਰਾਨ ਜਿਹੜਾ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ ਸੀ ਉੱਥੋਂ ਦੇ ਰਾਸ਼ਟਰਪਤੀ ਜਿਹੜੇ ਕਿ ਮਿਸਟਰ ਖਮੀਨੀ ਨੇ, ਉਹਨਾਂ ਨੂੰ ਖਮੀਨੀ ਸ਼ਾਇਦ ਸ਼ਾਇਦ ਮੈਂ ਗਲਤ ਨਾ ਕਹਿ ਰਿਹਾ ਹੋਵਾਂ ਤਾਂ, ਔਰ ਉਹਨਾਂ ਨੂੰ ਉਹਨਾਂ ਦਾ ਹੈਲੀਕਾਪਟਰ ਕੱਲ੍ਹ ਉਹ ਇੱਕ ਸਮਾਗਮ ਤੇ ਜਾਂਦੇ ਆ ਉਦਘਾਟਨ ਤੇ, ਉੱਥੋਂ ਜਦੋਂ ਵਾਪਸ ਆਉਂਦੇ ਆ ਤਾਂ ਹੈਲੀਕਾਪਟਰ 'ਚ ਸਮੱਸਿਆ ਆਉਂਦੀ ਹੈ ਕਾਫੀ ਵੱਡੀ, ਉਹ ਬੜੀ ਹਾਰਡ ਲੈਂਡਿੰਗ ਉਹਨੂੰ ਕਹਿ ਸਕਦੇ ਅਸੀਂ, ਜਿਹੜੀ ਕਰਨੀ ਪਈ ਉਹਨਾਂ ਨੂੰ।
ਜੀ,
ਔਰ ਇਸ ਨੂੰ ਲੈ ਕੇ ਬੜਾ ਚਰਚਾ, ਕੀ ਹੋਇਆ ਸੀ ਜੀ, ਘਟਨਾ ਕਿਸ ਤਰ੍ਹਾਂ ਵਾਪਰੀ ਹੈ?
ਭੰਮ ਸਾਹਿਬ, ਇਹ ਬੜੀ ਵੱਡੀ ਖਬਰ ਈਰਾਨ ਦੇ ਵਿੱਚੋਂ ਆ ਰਹੀ ਹੈ, ਜਿੱਥੇ ਕਿ ਰਾਸ਼ਟਰਪਤੀ ਇਬਰਾਹਿਮ ਰਈਸੀ ਦਾ ਜਿਹੜਾ ਹੈਲੀਕਾਪਟਰ, ਜਿਸ ਦੇ ਵਿੱਚ ਉਹਨਾਂ ਦੇ ਫੋਰਨ ਮਿਨਿਸਟਰ ਵੀ ਟਰੈਵਲ ਕਰ ਰਹੇ ਨੇ ਹੁਸੈਨ ਅਮੀਰ ਅਬਦੁੱਲਾਹੀਅਨ, ਉਹ ਵੀ ਟਰੈਵਲ ਕਰ ਰਹੇ ਨੇ।
ਰਈਸੀ ਜੀ,
ਈਸਟ ਅਜ਼ਰਬਾਈਜਾਨ ਪ੍ਰੋਵਿੰਸ ਹੈ ਜਿਹੜਾ ਉਹਨਾਂ ਦਾ ਅਜ਼ਰਬਾਈਜਾਨ ਦੇ ਨਾਲ ਬਾਰਡਰ ਏਰੀਆ ਤੇ, ਜਿੱਥੇ ਉਹ ਇੱਕ ਡੈਮ ਦਾ ਉਦਘਾਟਨ ਕਰਕੇ ਤਿੰਨ ਹੈਲੀਕਾਪਟਰਸ ਦਾ ਜਿਹੜਾ ਕਾਫਲਾ ਹੈ ਉਹ ਵਾਪਸ ਆ ਰਿਹਾ ਸੀ ਤੇ ਉਹਨਾਂ ਦੇ ਹੈਲੀਕਾਪਟਰ ਦੀ ਜਿਹੜੀ ਕ੍ਰੈਸ਼ ਲੈਂਡਿੰਗ ਹੋਣ ਦੀ ਜਿਹੜੀ ਖਬਰ ਆ ਰਹੀ ਹੈ।
ਜੀ ਜੀ, ਹੂੰ ਹੂੰ ਹੂੰ
ਤੇ ਦੋ ਹੈਲੀਕਾਪਟਰ ਜਿਹੜੇ ਜਿਸ ਦੇ ਵਿੱਚ ਹੋਰ ਮਿਨਿਸਟਰ ਸੀ ਉਹ ਆਪਣੀ ਡੈਸਟੀਨੇਸ਼ਨ ਦੇ ਉੱਤੇ ਪਹੁੰਚੇ ਤੇ ਤੀਜਾ ਹੈਲੀਕਾਪਟਰ ਜਿਹੜਾ ਹੈ ਉਹ ਉੱਥੇ ਈਸਟ ਅਜ਼ਰਬਾਈਜਾਨ ਜਿਹੜਾ ਪ੍ਰੋਵਿੰਸ ਹੈ ਉਸ ਦੇ ਵਿੱਚ ਉਸ ਦੀ ਕ੍ਰੈਸ਼ ਲੈਂਡਿੰਗ ਦੀ ਖਬਰ ਆ ਰਹੀ ਹੈ, ਜਿਸ ਦੇ ਵਿੱਚੋਂ ਜਿਹੜੀਆਂ ਰੈਸਕਿਊ ਟੀਮਾਂ ਨੇ, ਇਰਾਨੀਅਨ ਜਿਹੜੀ ਆਰਮੀ ਹੈ ਉਹ ਵੀ ਉੱਥੇ ਪਹੁੰਚ ਗਈ ਹੈ, ਪਰ ਧੁੰਦ ਇਲਾਕੇ ਦੇ ਵਿੱਚ ਧੁੰਦ ਹੋਣ ਦੇ ਕਾਰਨ ਜਿਹੜਾ ਉੱਥੇ ਰੈਸਕਿਊ ਮਿਸ਼ਨ ਹੈ ਜਿਹੜਾ ਉਹ ਬਹੁਤ ਮੁਸ਼ਕਿਲ ਹੋ ਰਿਹਾ ਹੈ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਹੈਲੀਕਾਪਟਰ ਦੇ ਵਿੱਚੋਂ ਕੁਝ ਲੋਕ ਜਿਹੜਾ ਸੰਪਰਕ ਸਾਧਨ ਦੇ ਵਿੱਚ ਕਾਮਯਾਬ ਹੋਏ ਹੈ, ਜਿਸ ਤੋਂ ਇਹ ਆਸ ਕੀਤੀ ਜਾ ਰਹੀ ਹੈ ਕਿ ਕੋਈ ਵੱਡੀ ਮੰਦਭਾਗੀ ਖਬਰ ਜਿਹੜੀ ਹੈ ਉਹ ਉੱਥੋਂ ਨਾ ਆਵੇ।
ਹੂੰ ਨਹੀਂ ਹੈ। ਹੂੰ
ਤੇ ਪਰ ਇਸ ਵੇਲੇ ਜਿਹੜੇ ਹਾਲਾਤ ਹੈ ਭੰਮ ਸਾਹਿਬ, ਉਹ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸ਼ਾਇਦ ਕੋਈ ਵੱਡਾ ਨੁਕਸਾਨ ਉਹਨਾਂ ਦਾ ਉੱਥੇ ਹੋਇਆ ਹੋ ਸਕਦਾ ਹੈ, ਕਿਉਂਕਿ ਹਜੇ ਤੱਕ ਕੋਈ ਵੀ ਜਿਹੜੀ ਇਲਾਕੇ ਦੇ ਲੋਕ ਇਹ ਦੱਸ ਰਹੇ ਹੈ ਕਿ ਉਹਨਾਂ ਨੇ ਉੱਥੇ ਕ੍ਰੈਸ਼ ਹੋਣ ਦੀਆਂ ਜਿਹੜੀਆਂ ਹੈਲੀਕਾਪਟਰ ਕ੍ਰੈਸ਼ ਹੋਣ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਸੁਣੀਆਂ ਨੇ, ਤੇ ਕੋਈ ਵੀ ਜਿਹੜੀ ਰੈਸਕਿਊ ਟੀਮ ਹੈ ਹਜੇ ਤੱਕ ਉਹ ਰਾਸ਼ਟਰਪਤੀ ਦੇ ਤੱਕ ਨਹੀਂ ਪਹੁੰਚ ਚੁੱਕੀ ਸਕੀ।
ਹੂੰ
ਇਹ ਜਿਹੜੇ ਭੰਮ ਸਾਹਿਬ ਈਰਾਨ ਦੇ ਰਾਸ਼ਟਰਪਤੀ ਹੈ, ਇਹ ਦਰਅਸਲ ਇਹਨਾਂ ਦੇ ਜੁਡੀਸ਼ੀਅਲ ਇਹਨਾਂ ਦਾ ਬੈਕਗ੍ਰਾਉਂਡ ਹੈ।
ਹੂੰ
ਇਹਨਾਂ ਨੇ ਲਾਅ ਦੀ ਡਿਗਰੀ ਕੀਤੀ ਤੇ ਆਪਣਾ ਜਿਹੜਾ ਕਰੀਅਰ ਹੈ ਉਹ ਪ੍ਰੋਸੀਕਿਊਟਰ ਦੇ ਤੌਰ ਤੇ ਸ਼ੁਰੂ ਕੀਤਾ ਤੇ ਈਰਾਨ ਦੇ ਵਿੱਚ ਇਹ ਚੀਫ ਜਸਟਿਸ ਦੇ ਅਹੁਦੇ ਤੱਕ ਗਏ।
ਹੂੰ ਹੂੰ
ਦੋ ਹਜ਼ਾਰ ਉੱਨੀ ਦੇ ਵਿੱਚ ਚੀਫ ਜਸਟਿਸ ਬਣੇ।
ਜੀ।
ਚੀਫ ਜਸਟਿਸ ਤੋਂ ਬਾਅਦ ਫਿਰ ਇਹ ਰਾਸ਼ਟਰਪਤੀ ਦੇ ਜਿਹੜਾ ਅਹੁਦੇ ਦੇ ਲਈ ਇਹ ਨਿਰਵਿਰੋਧ ਜਿਹੜੇ ਚੁਣੇ ਗਏ।
ਹੂੰ ਜੀ।
ਇਹਨਾਂ ਦੇ ਉੱਤੇ ਜਿਹੜਾ U S Department of Treasury ਹੈ, ਉਹਨੇ ਸੈਂਕਸ਼ਨ ਵੀ ਲਗਾਏ ਆ ਰਈਸੀ ਦੇ ਉੱਤੇ, ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਲਾਏ ਸੀ।
ਹੂੰ
ਉਹਨਾਂ ਤੇ ਇਹ ਇਲਜ਼ਾਮ ਲਗਾਏ ਸੀ ਕਿ ਬੱਚਿਆਂ ਦੀ ਕੁਝ ਛੋਟੇ ਬੱਚਿਆਂ ਦੀ ਪ੍ਰੋਸੀਕਿਊਸ਼ਨ ਦੇ ਵਿੱਚ ਜਿਹੜਾ ਇਹਨਾਂ ਦੇ ਹੱਥ ਹੋਣ ਦੀ ਗੱਲ ਉਦੋਂ ਕਹੀ ਗਈ ਸੀ।
ਹੂੰ ਹੂੰ
ਉਹਨਾਂ ਨੇ ਜੂਨ ਦੋ ਹਜ਼ਾਰ ਇੱਕੀ ਦੇ ਵਿੱਚ ਆਪਣੇ ਜਿਹੜੇ ਪ੍ਰੀਡੀਸੈਸਰ ਹੈ, ਫਾਰਮਰ ਪ੍ਰੈਜ਼ੀਡੈਂਟ ਹਸਨ ਰੂਹਾਨੀ, ਜਿਹੜੇ ਕਿ ਇੱਕ ਮੋਡਰੇਟ ਲੀਡਰ ਮੰਨੇ ਜਾਂਦੇ ਸੀ, ਉਹਨਾਂ ਦੇ ਖਿਲਾਫ ਇਲੈਕਸ਼ਨ ਲੜੀ ਹੈ ਤੇ ਉਹ ਅਠਾਰਾਂ ਮਿਲੀਅਨ ਵੋਟਾਂ ਪਾ ਕੇ ਉਨੱਤੀ ਮਿਲੀਅਨ ਦੇ ਵਿੱਚੋਂ ਇੱਕ ਵੱਡੇ ਅੰਤਰ ਦੇ ਨਾਲ
ਹੂੰ ਹੂੰ
ਕੋਈ ਵੱਡਾ ਵਿਰੋਧ ਜਿਹੜਾ ਦਾ ਸਾਹਮਣਾ ਕੀਤੇ ਬਿਨਾਂ ਉਹ ਇਲੈਕਸ਼ਨ ਜਿੱਤੇ।
ਹੂੰ ਹੂੰ
ਤੇ ਉਹਨਾਂ ਦਾ ਇਕਤਦਾਰ ਦੇ ਵਿੱਚ ਆਉਣਾ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਜਿਹੜਾ ਹਾਰਡ ਲਾਈਨ ਇਰਾ ਜਿਹੜਾ, ਕਿਉਂਕਿ ਇਹਨਾਂ ਨੂੰ ਇੱਕ ਹਾਰਡ ਲਾਈਨਰ ਆਗੂ ਮੰਨਿਆ ਜਾਂਦਾ ਹੈ, ਉਹ ਇੱਕ ਹਾਰਡ ਲਾਈਨ ਜਿਹੜਾ ਦੌਰ ਹੈ ਉਹ ਇਸਲਾਮਿਕ ਰਿਪਬਲਿਕ ਆਫ ਜਿਹੜਾ ਈਰਾਨ ਦੇ ਵਿੱਚ ਉਹ ਸ਼ੁਰੂ ਹੋਣ ਜਾ ਰਿਹਾ ਹੈ।
ਜੀ। ਹੂੰ
ਤੇ ਉਸ ਤੋਂ ਬਾਅਦ ਭੰਮ ਸਾਹਿਬ ਜਿਹੜਾ ਹੁਣ ਪਿੱਛੇ ਜੇ ਅਸੀਂ ਦੇਖਿਆ ਕਿ ਇਜ਼ਰਾਈਲ ਦੇ ਨਾਲ ਵੀ ਬਹੁਤ ਇੱਕ ਤਰ੍ਹਾਂ ਜੰਗ ਵਾਲਾ ਮਾਹੌਲ ਈਰਾਨ ਦਾ ਆਲਮੋਸਟ ਬਣ ਗਿਆ ਸੀ ਤੇ ਈਰਾਨ ਨੇ ਪਹਿਲੀ ਵਾਰੀ ਜਿਹੜਾ ਇਜ਼ਰਾਈਲ ਦੇ ਮੇਨਲੈਂਡ, ਇਜ਼ਰਾਈਲ ਦੀ ਧਰਤੀ ਦੇ ਉੱਤੇ ਇੱਕ ਸਿੱਧਾ ਹਮਲਾ ਕੀਤਾ ਸੀ।
ਹੂੰ ਹੂੰ
ਸੋ ਭੰਮ ਸਾਹਿਬ, ਇਹਨਾਂ ਹਾਲਾਤਾਂ ਦੇ ਵਿੱਚ ਹੈਲੀਕਾਪਟਰ ਕ੍ਰੈਸ਼ ਹੋਣਾ ਤੇ ਉਹ ਕਾਫੀ ਮੈਂ ਸਮਝਦਾ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਅਸੀਂ ਇਹ ਆਸ ਕਰਦੇ ਹਾਂ ਕਿ ਕੋਈ ਵੱਡਾ ਨੁਕਸਾਨ ਉਹਨਾਂ ਦਾ ਨਾ ਹੋਵੇ ਤੇ ਰੈਸਕਿਊ ਟੀਮਾਂ ਛੇਤੀ ਉੱਥੇ ਪਹੁੰਚ ਜਾਣ, ਕਿਉਂਕਿ ਜਿਹੜੇ ਹਾਲਾਤ ਹੈ ਮਿਡਲ ਈਸਟ ਦੇ ਵਿੱਚ ਪਹਿਲਾਂ ਹੀ ਬਹੁਤ ਨਾਜ਼ੁਕ ਬਣੇ ਹੋਏ ਹੈ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਿਆਸੀ ਉਥਲ-ਪੁਥਲ ਹੈ ਉਹ ਕਿਸੇ ਵੱਡੀ ਚਿੰਤਾ ਨੂੰ ਜਾਂ ਕਿਸੇ ਵੱਡੀ ਗੜਬੜੀ ਨੂੰ ਜਨਮ ਦੇ ਸਕਦੀ ਹੈ।
ਹੂੰ ਹੂੰ ਜਨਮ ਦੇ ਸਕਦੇ ਹਾਂ ਜੀ। ਸੋ ਬਹੁਤ ਬਹੁਤ ਮਿਹਰਬਾਨੀ ਜੀ ਗਿੱਲ ਸਾਹਿਬ ਅੱਜ ਦੇ ਇਸ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ। ਸੋ ਇਸ ਦੇ ਨਾਲ ਹੀ ਦੋਸਤੋ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ। ਮੈਨੂੰ ਬਲਦੇਵ ਸਿੰਘ ਭੰਮ ਨੂੰ ਵੀ ਹੁਣ ਦਿਓ ਇਜਾਜ਼ਤ ਤੇ ਲਵਲੀਨ ਸਿੰਘ ਗਿੱਲ ਹੁਣਾਂ ਨੂੰ ਵੀ। ਸੋ ਅਗਲੇ ਐਤਵਾਰ ਨੂੰ ਫਿਰ ਤੋਂ ਅਸੀਂ ਨਵੀਆਂ ਕੋਈ ਖਬਰਾਂ ਲੈ ਕੇ, ਨਵੇਂ ਵਿਸ਼ੇ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ ਤੇ ਮਿਲਾਂਗੇ ਫਿਰ ਅਗਲੇ ਐਤਵਾਰ ਦਾ Sunday show with Lovleen Gill ਦੇ ਵਿੱਚ। ਸੋ ਤਦ ਤੱਕ ਲਈ ਦਿਓ ਇਜਾਜ਼ਤ, ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ ਜੀ।